ਕਹਿਣ ਨੂੰ ਇੱਕ ਨਾਰਾ ਹੋ ਗਿਆ ਸਿੱਖਿਆ ਕ੍ਰਾਂਤੀ, ਪਰ ਉਚੇਰੀ ਸਿੱਖਿਆ ਵਿਭਾਗ ਮੈਨੂੰ ਲੱਗਦਾ ਕਿ ਲੰਬੇ ਸਮੇਂ ਤੋਂ ਖੋਖਲਾ ਹੋ ਚੁੱਕਿਆ ਹੈ। ਇੱਕ ਪਾਸੇ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਲੋਕ ਬਾਹਰ ਛੱਡ ਛੱਡ ਕੇ ਆਉਣ ਲੱਗੇ ਵਾਪਸ ਇੰਡੀਆ ਦੇ ਵਿੱਚ, ਵੀ ਇੱਥੇ ਇੰਨੀਆਂ ਨੌਕਰੀਆਂ ਹੋ ਗਈਆਂ। ਭਾਈ, ਜਿਹੜੇ ਇੱਥੇ ਨੌਕਰੀਆਂ ਕਰ ਰਹੇ, ਜਿਹੜੇ ਇੱਥੇ ਵਿਦਿਆਰਥੀਆਂ ਨੂੰ ਪੜ੍ਹਾ ਰਹੇ, ਉਹਨਾਂ ਦਾ ਹਾਲ ਦੇਖ ਲਓ, ਉਹਨਾਂ ਦੀ ਗੱਲ ਸੁਣ ਲਓ। ਪਿਛਲੇ 7-8 ਮਹੀਨੇ ਤੋਂ ਸਾਡੀਆਂ ਜਿਹੜੀਆਂ ਤਨਖਾਹਾਂ ਰੋਕੀਆਂ ਗਈਆਂ ਤੇ ਜਿਹੜੀ ਹੈ 9 ਫੈਕਲਟੀ ਮੈਂਬਰ ਦੀ ਸਾਰੀ ਦੀ ਸਾਰੀ ਤਨਖਾਹ ਕਾਲਜ ਖਜ਼ਾਨੇ ਚੋਂ ਕਾਲਜ ਜਿਹੜੇ ਅਕਾਊਂਟ ਦੇ ਵਿੱਚ ਆ ਚੁੱਕੀ ਹੈ, ਪਰ 7 ਮਹੀਨੇ ਤੋਂ ਕਾਲਜ ਜਿਹੜਾ ਉਹ ਤਨਖਾਹ ਨਹੀਂ ਦੇ ਰਿਹਾ। ਤੇ ਮੁੱਖ ਮੰਤਰੀ ਸਾਹਿਬ ਤੋਂ ਕੱਲ੍ਹ ਨੂੰ ਉਰੇ ਆ ਰਹੇ ਹੈ, ਕੱਲ੍ਹ ਨੂੰ ਉਰੇ ਆ ਰਹੇ, ਸਾਨੂੰ ਲੈਟਰਾਂ ਅੱਜ ਹੀ ਜਾਰੀ ਹੋ ਗਈਆਂ, ਜੇ ਤੁਸੀਂ ਕੁਝ ਅਨੁਸ਼ਾਸਨ ਕੀ ਅਧੀਨਤਾ ਕੀਤੀ ਤੁਹਾਨੂੰ ਚੱਕ ਲਿਆ ਜਾਊਗਾ। ਵੀ ਅਸੀਂ ਕੋਈ ਟੈਰਰਿਸਟ ਹੈ, ਅਸੀਂ ਕੋਈ ਗੈਂਗਸਟਰ ਹੈ। ਇਹ ਵੀ ਮਤਲਬ ਇੱਕ ਦਹਿਸ਼ਤ ਸਾਡੇ 'ਚ ਪੈਦਾ ਕਰਤੀ ਸਾਡੀ ਫੈਕਲਟੀ ਦੇ ਵਿੱਚ, ਤੁਸੀਂ ਮਿਲ ਨਹੀਂ ਸਕਦੇ। ਹੋ ਸਕਦਾ ਸਾਨੂੰ ਕੱਲ੍ਹ ਨੂੰ ਕਾਲਜ ਆਉਣ ਵੀ ਨਾ ਦਿੱਤਾ ਜਾਵੇ, ਜਾਂ ਹੋ ਸਕਦਾ ਕਿ ਹੁਣੀ ਥੋੜ੍ਹੀ ਦੇਰ ਬਾਅਦ ਪੁਲਿਸ ਬੁਲਾ ਕੇ ਸਾਨੂੰ ਚੱਕ ਲਿਆ ਜਾਵੇ। ਕਹਿੰਦਾ ਪਰਮਾਤਮਾ ਕੁਝ ਵੀ ਕਰਦਾ ਨਾ ਤਾਂ ਉਹ ਬੰਦੇ ਦੀ ਬੁੱਧੀ ਮਾਰ ਦਿੰਦਾ, ਮੱਤ ਮਾਰ ਦਿੰਦਾ। ਸੋ ਮੈਨੂੰ ਲੱਗਦਾ ਕਿ ਹੁਣ ਇਹ ਜਿਹੜਾ ਸਰਕਾਰ ਦੀ ਬਦਨਾਮੀ ਸਰਕਾਰ ਦੇ ਆਪਣੇ ਹੀ ਜਿਹੜੇ ਐਮਐਲਏ ਜਾਂ ਮੰਤਰੀ ਕਰਨ ਲੱਗੇ ਹੋਏ ਨੇ। ਇਹਨਾਂ ਦੀ ਤਨਖਾਹ ਖਜ਼ਾਨੇ ਵਿੱਚੋਂ ਆਈ ਹੋਈ ਆ ਉਰੇ, ਇਹ ਉਹਨਾਂ ਦੀ ਰੋਕੇ ਬਟੇ 4 ਬੰਦੇ ਬਚਦੇ ਸੀ ਜਿਨ੍ਹਾਂ ਦੀ ਤਨਖਾਹ ਇਹ ਪੀਟੀਏ ਫੰਡ ਵਾਲਾ 11,600 ਤਾਂ ਪਾ ਸਕਦੇ ਸੀ, ਇਹਨਾਂ ਨੇ 1 ਰੁਪਿਆ ਨਹੀਂ ਪਾਇਆ। ਇੱਕ ਪਾਸੇ ਭਗਵੰਤ ਮਾਨ ਸਾਹਿਬ ਬੜੇ ਗਰਵ ਨਾਲ ਕਹਿੰਦੇ ਮੈਂ ਇੱਕ ਮਾਸਟਰ ਦਾ ਮੁੰਡਾ ਹੈ। ਜੇ ਮਾਸਟਰ ਦੇ ਮੁੰਡਿਆਂ ਵੀ ਅੱਜ ਤੋਂ ਬਾਅਦ ਕਦੇ ਵੀ ਡਾਂਗਾਂ ਨਹੀਂ ਚੱਲਣਗੀਆਂ। ਸਿੱਖਿਆ ਕ੍ਰਾਂਤੀ ਦਾ ਤਾਂ ਨਾਰਾ ਜੀ, ਪਰ ਸਿੱਖਿਆ ਕ੍ਰਾਂਤੀ ਦਾ ਹਾਲ ਤੁਸੀਂ ਦੇਖ ਸਕਦੇ ਹੋ। ਪਿਛਲੇ 3 ਦਿਨਾਂ ਤੋਂ ਅਸੀਂ ਇੱਥੇ ਧਰਨੇ ਤੇ ਬੈਠੇ ਹਾਂ। ਮੈਂ ਕਹਿੰਦਾ ਵੀ ਕਿਹੜੇ ਮੰਤਰੀ ਨਹੀਂ ਹੋਣਗੇ ਜਿਨ੍ਹਾਂ ਨੂੰ ਅਸੀਂ ਅਪਰੋਚ ਨਹੀਂ ਕੀਤੀ, ਜਿਨ੍ਹਾਂ ਨੂੰ ਆਪਣੇ ਧਰਨੇ ਬਾਰੇ ਨਹੀਂ ਦੱਸਿਆ। ਸਾਨੂੰ ਇਹ ਕਹਿੰਦੇ ਸੀ ਸਾਨੂੰ ਸਾਡੀਆਂ ਇੱਕ ਵਾਰੀ ਸਾਡੀ ਸਰਕਾਰ ਆ ਲੈਣ ਦਿਓ, ਅਸੀਂ ਕੋਈ ਕੱਚਾ ਮੁਲਾਜ਼ਮ ਨਹੀਂ ਰਹਿਣ ਦੇਣਾ। ਮੈਨੂੰ ਲੱਗਦਾ ਹੁਣ ਉਹ ਸਹੀ ਹੋਈ ਹੈ ਵੀ ਕੋਈ ਕੱਚਾ ਮੁਲਾਜ਼ਮ ਰਹਿਣ ਵੀ ਨਹੀਂ ਦੇਣਾ। ਰਹਿਣ ਮੀਨਸ ਦੇਣਾ ਇਨ ਦੀ ਸੈਂਸ ਵੀ ਸਾਡੀ ਤਨਖਾਹਾਂ ਵੀ ਨਹੀਂ ਮਿਲਣੀਆਂ, ਆਪ ਹੀ ਮਰ ਜਾਣਗੇ। ਸਾਨੂੰ ਦੁੱਧ ਵਾਲੇ ਦੁੱਧ ਦੇਣ ਤੋਂ, ਰਾਸ਼ਨ ਵਾਲੇ ਰਾਸ਼ਨ ਦੇਣ ਤੋਂ ਵੀ ਬੰਦ ਕਰਦੇ ਜਾ ਰਹੇ ਆ ਵੀ ਤੁਸੀਂ ਤਾਂ ਗੈਸਟ ਫੈਕਲਟੀ ਹੋਣ, ਕਿ ਤੁਹਾਨੂੰ ਤਾਂ ਤਨਖਾਹ ਨਹੀਂ ਮਿਲਣੀ ਹੈ। ਸਾਡਾ ਕਸੂਰ ਦੱਸੋ ਕੀ ਹੈ, ਸਾਡੀ ਸੈਲਰੀ ਕਿਉਂ ਨਹੀਂ ਪਾ ਰਿਹਾ ਹੈ?
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮਣਕਨ। ਇਸ ਟਾਈਮ ਤੇ ਮੌਜੂਦ ਆ ਮਹਿੰਦਰਾ ਕਾਲਜ ਪਟਿਆਲਾ ਦੇ ਵਿੱਚ, ਜਿੱਥੇ ਅਧਿਆਪਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ। ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿੰਨੇ ਆ। ਬਿਲਕੁਲ ਪ੍ਰਿੰਸੀਪਲ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ ਅਧਿਆਪਕਾਂ ਦੇ ਵੱਲੋਂ ਤੇ ਗੱਲਬਾਤ ਕਰਕੇ ਜਾਣਾਂਗੇ ਕਿ ਕੀ ਕਾਰਨ ਨੇ ਉਹਨਾਂ ਧਰਨਾ ਕਰਨ ਦੇ। ਸਰ, ਕੀ ਨਾਮ ਹੈ ਤੁਹਾਡਾ?
ਮੈਂ ਡਾਕਟਰ ਹੁਕਮ ਚੰਦ ਜੀ, ਸਰਕਾਰੀ ਮਹਿੰਦਰਾ ਕਾਲਜ ਪਟਿਆਲਾ ਬਤੌਰ ਗੈਸਟ ਫੈਕਲਟੀ ਅਸਿਸਟੈਂਟ ਪ੍ਰੋਫੈਸਰ ਕੰਮ ਕਰਦੇ ਨੂੰ 15 ਸਾਲ ਹੋ ਗਏ ਇਸ ਕਾਲਜ ਦੇ ਵਿੱਚ। ਅਸੀਂ ਧਰਨੇ ਤੇ ਤਾਂ ਬੈਠੇ ਹਾਂ ਸਰ, ਪਿਛਲੇ 7-8 ਮਹੀਨੇ ਤੋਂ ਸਾਡੀਆਂ ਜਿਹੜੀਆਂ ਤਨਖਾਹਾਂ ਰੋਕੀਆਂ ਗਈਆਂ। ਤੁਹਾਨੂੰ ਦੱਸ ਦਈਏ ਸਾਡੀ ਤਨਖਾਹ ਦੋ ਭਾਗ ਦੇ ਵਿੱਚ ਆਉਂਦੀ ਹੈ। 11,600 ਰੁਪਏ ਕਾਲਜ ਪੀਟੀਏ ਫੰਡ ਤੋਂ ਦਿੰਦੇ ਆ, ਬਾਕੀ ਸਾਡੀ ਤਨਖਾਹ ਖਜ਼ਾਨੇ ਦੇ ਵਿੱਚੋਂ ਆਉਂਦੀ ਹੈ। ਤੇ ਸਾਡੇ ਜਿਹੜੀ ਹੈ 9 ਫੈਕਲਟੀ ਮੈਂਬਰ ਦੀ ਸਾਰੀ ਦੀ ਸਾਰੀ ਤਨਖਾਹ ਕਾਲਜ ਖਜ਼ਾਨੇ ਚੋਂ ਕਾਲਜ ਪਰ ਜਿਹੜੇ ਅਕਾਊਂਟ ਦੇ ਵਿੱਚ ਆ ਚੁੱਕੀ ਹੈ, ਪਰ 7 ਮਹੀਨੇ ਤੋਂ ਕਾਲਜ ਜਿਹੜਾ ਉਹ ਤਨਖਾਹ ਨਹੀਂ ਦੇ ਰਿਹਾ। ਤੇ ਜਿਹੜੀ 11,600 ਜਿਹੜੀ ਇਹਨਾਂ ਦੀ ਆਪਣੀ ਜਿਹੜੀ ਦੇਣੀ ਸੀ, ਉਹ ਵੀ ਜਿਹੜੀ ਪੈਂਡਿੰਗ ਰੱਖੀ ਹੈ, ਉਹ ਵੀ ਨਹੀਂ ਦੇ ਰਿਹਾ। ਮਤਲਬ ਕਿਸੇ ਵੀ ਤਰੀਕੇ ਨਾਲ ਸਾਡੀ 7 ਮਹੀਨੇ ਤੋਂ ਕੋਈ ਵੀ ਤਨਖਾਹ ਦਾ ਹਿੱਸਾ ਨਹੀਂ ਪਾ ਰਹੇ, ਨਾ ਖਜ਼ਾਨੇ ਵਾਲੀ, ਨਾ ਕਾਲਜ ਪੀਟੀਏ ਫੰਡ।
ਸਰ, ਕੀ ਕਾਰਨ ਨੇ ਕਿ ਤੁਹਾਡੀ ਤਨਖਾਹਾਂ ਨਹੀਂ ਪਾ ਰਹੀਆਂ? ਕੋਈ ਗਲਤੀ ਹੋਈ ਹੈ, ਕੋਈ ਅਣਗਹਿਲੀ ਹੋਈ ਹੈ ਕਿ ਤੁਹਾਡੀ ਤਨਖਾਹਾਂ ਨਹੀਂ ਪਾ ਰਹੇ?
ਕੋਈ ਅਣਗਹਿਲੀ ਨਹੀਂ ਜੀ, ਕੋਈ ਗਲਤੀ ਨਹੀਂ ਹੋਈ। ਪਿੱਛੇ ਜੇ ਇੱਕ 1158 ਸਹਾਇਕ ਪ੍ਰੋਫੈਸਰਾਂ ਦੀ ਭਰਤੀ ਹੋਈ ਸੀ, ਜੋ ਕਿ ਮਾਣਯੋਗ ਸੁਪਰੀਮ ਕੋਰਟ ਨੇ 14/7/2025 ਨੂੰ ਬਿਲਕੁਲ ਮੁੱਢ ਤੋਂ ਖਾਰਜ ਕਰ ਦਿੱਤੀ ਹੈ। ਤੇ ਅੱਜ ਵੀ ਉਹਦੇ ਤੇ ਇੱਕ ਐਮਏ ਪਈ ਸੀਗੀ ਤੇ ਐਮਏ ਦੇ ਵਿੱਚ ਇਹਨਾਂ ਨੇ ਮੋਡੀਫਿਕੇਸ਼ਨ ਲਈ ਅਪੀਲ ਕੀਤੀ ਸੀ, ਬਟ ਉਹ ਵੀ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਇਹਨਾਂ ਨੂੰ ਜੇ ਰੱਖਣਾ ਤੁਸੀਂ ਤਾਂ ਉਹ ਟੈਂਪਰੇਰੀ ਬੇਸ ਤੇ ਰੱਖ ਲਓ, ਵੀ ਇਹਨਾਂ ਨੂੰ ਰੈਗੂਲਰ ਨਹੀਂ ਰੱਖ ਸਕਦੇ।
ਸਿੱਖਿਆ ਕ੍ਰਾਂਤੀ ਦੀ ਗੱਲ ਕਰੀ ਜਾਈਏ, ਕੋਈ ਮੰਤਰੀ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਸਿੱਖਿਆ ਕ੍ਰਾਂਤੀ ਦਾ ਤਾਂ ਨਾਰਾ ਹੈ ਜੀ, ਪਰ ਸਿੱਖਿਆ ਕ੍ਰਾਂਤੀ ਦਾ ਹਾਲ ਤੁਸੀਂ ਦੇਖ ਸਕਦੇ ਹੋ। ਪਿਛਲੇ 3 ਦਿਨਾਂ ਤੋਂ ਅਸੀਂ ਇੱਥੇ ਧਰਨੇ ਤੇ ਬੈਠੇ ਹਾਂ। ਮੈਂ ਕਹਿੰਦਾ ਵੀ ਕਿਹੜੇ ਮੰਤਰੀ ਨਹੀਂ ਹੋਣਗੇ ਜਿਨ੍ਹਾਂ ਨੂੰ ਅਸੀਂ ਅਪਰੋਚ ਨਹੀਂ ਕੀਤੀ, ਜਿਨ੍ਹਾਂ ਨੂੰ ਆਪਣੇ ਧਰਨੇ ਬਾਰੇ ਨਹੀਂ ਦੱਸਿਆ। ਤੇ ਇਹ ਉਹ ਮੰਤਰੀ ਨੇ, ਇਹ ਉਹ 92 ਐਮਐਲਏ ਸੀਗੇ ਜਿਹੜੇ ਸਾਡੇ ਧਰਨਿਆਂ ਦੇ ਵਿੱਚ ਦੂਜੀਆਂ ਸਰਕਾਰਾਂ ਦੇ ਸਮੇਂ ਸਾਡੇ ਧਰਨਿਆਂ ਦੇ ਵਿੱਚ ਆ ਕੇ ਬੈਠਦੇ ਸੀਗੇ। ਸਾਨੂੰ ਇਹ ਕਹਿੰਦੇ ਸੀ, ਸਾਨੂੰ ਸਾਡੀਆਂ ਇੱਕ ਵਾਰੀ ਸਾਡੀ ਸਰਕਾਰ ਆ ਲੈਣ ਦਿਓ, ਅਸੀਂ ਕੋਈ ਕੱਚਾ ਮੁਲਾਜ਼ਮ ਨਹੀਂ ਰਹਿਣ ਦੇਣਾ। ਮੈਨੂੰ ਲੱਗਦਾ ਹੁਣ ਉਹ ਸਹੀ ਹੋਈ ਹੈ ਵੀ ਕੋਈ ਕੱਚਾ ਮੁਲਾਜ਼ਮ ਰਹਿਣ ਵੀ ਨਹੀਂ ਦੇਣਾ। ਰਹਿਣ ਮੀਨਸ ਦੇਣਾ ਇਨ ਦੀ ਸੈਂਸ ਵੀ ਸਾਡੀ ਤਨਖਾਹਾਂ ਵੀ ਨਹੀਂ ਮਿਲਣੀਆਂ, ਆਪ ਹੀ ਮਰ ਜਾਣਗੇ। ਸੋ ਇਸ ਤਰ੍ਹਾਂ ਦਾ ਹਾਲਾਤ ਹੋ ਚੁੱਕੇ ਆ। ਅਸੀਂ ਆਪਣੇ ਖੂਨ ਦੇ ਨਾਲ ਮੁੱਖ ਮੰਤਰੀ ਸਾਹਿਬ ਨੂੰ ਵੀ ਲੈਟਰ ਲਿਖ ਕੇ ਪਾ ਚੁੱਕੇ ਹਾਂ, ਹਰਜੋਤ ਬੈਂਸ ਜੀ ਨੂੰ ਕਿੰਨੀ ਵਾਰ ਮਿਲ ਮਿਲ ਚੁੱਕੇ ਹਾਂ, ਉਹਨਾਂ ਨੂੰ ਦੱਸ ਚੁੱਕੇ ਹਾਂ ਵੀ ਸਾਡੀ ਤਨਖਾਹ 7-8 ਮਹੀਨੇ ਹੋ ਗਏ। ਸਾਡੇ ਵਿੱਚੋਂ ਬਹੁਤ ਸਾਰੇ ਦੂਰੋਂ ਨੇੜਿਓਂ ਆ ਕੇ ਰੈਂਟ ਤੇ ਰਹਿੰਦੇ ਆ, ਕਿਸੇ ਨੇ ਦੁੱਧ ਦਾ ਬਿੱਲ ਦੇਣਾ, ਕਿਸੇ ਨੇ ਪਾਣੀ ਦਾ ਬਿੱਲ ਦੇਣਾ, ਕਿਸੇ ਨੇ ਬਿਜਲੀ ਦਾ ਬਿੱਲ ਦੇਣਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜਾਂ ਮਾਂ-ਬਾਪ ਦੀ ਦਵਾਈਆਂ ਦਵਾਉਣੀਆਂ, ਠੀਕ ਹੈ, ਇਹ ਸਾਰੀਆਂ ਚੀਜ਼ਾਂ ਬੇਸਡ ਔਨ ਸੈਲਰੀ। ਪਰ ਜੇ ਸਾਡੀ ਸੈਲਰੀ ਰੁਕੂਗੀ ਤਾਂ ਫਿਰ ਅਸੀਂ ਕੀ ਕਰਾਂਗੇ? ਠੀਕ ਹੈ, ਸੋ ਕਾਲਜ ਪ੍ਰਸ਼ਾਸਨ ਨੂੰ ਵੀ ਅਸੀਂ ਬਾਰ-ਬਾਰ ਇਹੀ ਬੇਨਤੀਆਂ ਕਰ ਰਹੇ ਹਾਂ ਵੀ ਸਾਡੀ ਸੈਲਰੀ ਪਾਈ ਜਾਵੇ, ਪਰ ਕਾਲਜ ਪ੍ਰਸ਼ਾਸਨ ਦੇ ਵੀ ਕੰਨ 'ਚ ਨਹੀਂ ਜੂੰ ਸਰਕਦੀ। ਤੇ ਦੂਜੇ ਕਾਲਜਾਂ ਦੇ ਵੀ, ਦੂਜੇ ਵੀ ਪੰਜਾਬ ਦੇ ਸਰਕਾਰੀ ਕਾਲਜ ਆ, ਉਹਨਾਂ ਨੇ ਆਪਣੀ ਤਨਖਾਹ ਜਿਹੜੀ ਜਾਰੀ ਕਰਤੀ ਹੈ। ਠੀਕ ਹੈ, ਇਹਨਾਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਆ। ਅਸੀਂ ਕਹਿੰਦੇ ਵੀ ਚਲੋ ਘੱਟੋ ਘੱਟ ਅਸੀਂ ਆਪਣੇ ਖਰਚਾ ਪਾਣੀ ਤਾਂ ਚਲਾਉਣ ਜੋਗੇ ਹੋਈਏ, ਵੀ ਘੱਟੋ ਘੱਟ ਸਾਡੀ 11,600 ਤਾਂ ਬਣਦੀ ਹੈ। ਪਰ 9 ਜਿਹੜੇ ਮੈਂਬਰਾਂ ਦੀ ਤਨਖਾਹ ਜਿਹੜੀ ਉੱਪਰੋਂ ਖਜ਼ਾਨੇ ਤੋਂ ਡੇ 1 ਤੋਂ ਆਈ ਹੋਈ ਆ, ਉਹ ਵੀ ਨਹੀਂ ਜਾਰੀ ਕਰ ਰਹੇ। ਉਹਦਾ ਵਿਆਜ ਕਿੱਥੇ ਜਾਊਗਾ? ਇਹਨਾਂ ਤੋਂ ਪੁੱਛਿਆ ਜਾਵੇ। ਮੀਡੀਆ ਜਿਹੜਾ ਇੱਕ ਵੱਡਾ ਥੰਮ ਹੈ ਦੇਸ਼ ਦਾ, ਇਹਨਾਂ ਤੋਂ ਕੁਐਸਚਨ ਪੁੱਛ ਸਕਦਾ ਵੀ ਉਹ ਜਿਹੜੀ 9 ਬੰਦਿਆਂ ਦੀ ਜਿਹੜੇ ਇਫੈਕਟਡ ਹੀ ਨਹੀਂ ਸੀਗੇ, ਜਿਹੜਿਆਂ ਨੂੰ ਕੋਈ ਪ੍ਰੋਬਲਮ ਹੀ ਨਹੀਂ ਸੀ ਤਨਖਾਹ ਦੇਣ ਦੇ ਵਿੱਚ, ਉਹਨਾਂ ਦੀ ਤਨਖਾਹ ਅੱਜ ਤੱਕ ਕਿਉਂ ਰੁਕੀ ਹੈ? ਉਹਦਾ ਕੀ ਕਾਰਨ ਹੈ? ਤੇ ਉਸ ਤੋਂ ਇਲਾਵਾ ਜਿਹੜੇ 4 ਬੰਦੇ ਸੀਗੇ, ਉਹਨਾਂ ਦੀ ਤਨਖਾਹ ਤਾਂ ਕਾਲਜ ਵਾਲੀ ਤਾਂ ਪਾ ਸਕਦੇ ਸੀ, ਉਹ ਵੀ ਨਹੀਂ ਪਾਈ। ਸੋ ਇਹ ਸਾਨੂੰ ਸਮਝ ਨਹੀਂ ਆ ਰਿਹਾ ਵੀ ਇਹ
ਕੀ ਲੱਗਦਾ ਸਰ, ਕਿੱਥੇ ਕਮੀ ਕਿੱਥੇ ਆ ਰਹੀ ਹੈ? ਤੁਸੀਂ ਕਹਿ ਰਹੇ ਹੋ ਸਰਕਾਰ ਵੀ ਦੇ ਰਹੀ ਹੈ ਤਨਖਾਹ, ਕਾਲਜ ਨੂੰ ਆ ਚੁੱਕੀ ਹੈ, ਕੀ ਕਾਲਜ ਦੀ ਮੈਨੇਜਮੈਂਟ 'ਚ ਕੋਈ ਕਮੀ ਹੈ ਜਾਂ ਫਿਰ ਕੋਈ ਹੋਰ ਕਾਰਨ ਹੈ?
ਕਾਲਜ ਦੀ ਮੈਨੇਜਮੈਂਟ ਦੇ ਵਿੱਚ ਕਮੀ ਹੈ ਜੀ, ਜਿਸ ਕਰਕੇ ਅਸੀਂ ਕਾਲਜ ਦੇ ਵਿੱਚ ਬੈਠੇ ਹਾਂ। ਜੇ ਕਾਲਜ ਚਾਹੁੰਦਾ ਤਾਂ ਪਹਿਲਾਂ ਤਾਂ ਇਹ ਨੌਬਤ ਹੀ ਨਹੀਂ ਆਣੀ ਸੀ। 9 ਬੰਦਿਆਂ ਦੀ ਤਨਖਾਹ ਤਾਂ ਉੱਪਰੋਂ ਆਈ ਹੋਈ ਹੈ, ਉਹ ਤੁਸੀਂ ਪਾਣੀ ਹੈ।
ਤੇ ਧਰਨਾ ਲਾਉਣ ਦੀ ਲੋੜ ਹੀ ਨਹੀਂ ਪੈਣੀ ਸੀ। ਤਨਖਾਹ ਰੋਕਣੀ, ਜਦੋਂ ਕੋਈ ਬੰਦਾ, ਕੋਈ EMPLOYE ਕਿਸੇ ਦਾ ਵੀ ਕੰਮ ਕਰ ਰਿਹਾ, ਚਾਹੇ ਪ੍ਰਾਈਵੇਟ ਹੈ, ਚਾਹੇ ਕੋਈ ਮਜ਼ਦੂਰ ਵੀ ਹੈ, ਆਪਾਂ ਉਹਦੀ ਤਨਖਾਹ ਨਹੀਂ ਰੋਕ ਸਕਦੇ। ਇਹ ਲਾਅ ਕਹਿੰਦਾ, ਇਹ ਕਾਨੂੰਨ ਕਹਿੰਦਾ।
ਸਰ, ਮੇਰਾ ਇੱਕ ਸਵਾਲ ਹੈ ਕਿ ਇਸ 'ਚ ਟੋਟਲ ਕਿੰਨੇ ਗੈਸਟ ਫੈਕਲਟੀ ਅਧਿਆਪਕ ਇੱਥੇ ਕੰਮ ਕਰਦੇ ਨੇ ਤੇ ਕਿੰਨੇ ਹੀ ਤਨਖਾਹ ਰੋਕੀ ਗਈ?
ਦੇਖੋ, ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਗੈਸਟ ਫੈਕਲਟੀ ਪੂਰੇ ਪੰਜਾਬ ਦੇ ਵਿੱਚ 870 ਦੇ ਨੀਅਰ ਅਬਾਊਟ ਗੈਸਟ ਫੈਕਲਟੀ ਪੂਰੇ ਪੰਜਾਬ ਦੇ ਸਰਕਾਰੀ ਕਾਲਜਾਂ 'ਚ ਕੰਮ ਕਰਦੇ ਹਾਂ ਤੇ 180 ਬੰਦਿਆਂ ਦੇ ਲਗਭਗ ਪੂਰੇ ਪੰਜਾਬ ਦੇ ਵਿੱਚ ਤਨਖਾਹ ਰੋਕੀ ਸੀ, ਬਟ ਬਾਕੀ ਕਾਲਜਾਂ ਦੇ ਪ੍ਰਿੰਸੀਪਲਾਂ ਨੇ ਉਹਨਾਂ ਦੀਆਂ ਤਨਖਾਹਾਂ ਪਾ ਦਿੱਤੀਆਂ। ਤੇ ਉਰੇ ਸਾਡੇ ਕਾਲਜ ਦੇ ਵਿੱਚ 13 ਬੰਦੇ ਇਫੈਕਟਡ ਸੀਗੇ, ਜਿਹਦੇ ਵਿੱਚ 9 ਬੰਦੇ ਤਾਂ ਬਿਲਕੁਲ ਜਿਨ੍ਹਾਂ ਦੀ ਤਨਖਾਹ ਇੱਥੋਂ ਪੈ ਸਕਦੀ ਸੀ, ਜਿਨ੍ਹਾਂ ਦੀ ਤਨਖਾਹ ਖਜ਼ਾਨੇ ਵਿੱਚੋਂ ਆਈ ਹੋਈ ਹੈ ਉਰੇ, ਇਹ ਉਹਨਾਂ ਦੀ ਰੋਕ ਕੇ ਬੈਠੇ। 4 ਬੰਦੇ ਬਚਦੇ ਸੀ ਜਿਨ੍ਹਾਂ ਦੀ ਤਨਖਾਹ ਇਹ ਪੀਟੀਏ ਫੰਡ ਵਾਲਾ 11,600 ਤਾਂ ਪਾ ਸਕਦੇ ਸੀ। ਇਹਨਾਂ ਨੇ 1 ਰੁਪਿਆ ਨਹੀਂ ਪਾਇਆ। 7 ਮਹੀਨੇ ਕਹਿਣ ਨੂੰ ਬਹੁਤ ਛੋਟੇ ਹੁੰਦੇ ਆ, ਬਟ ਜਦੋਂ ਘਰ ਦਾ ਗੁਜ਼ਾਰਾ ਜਾਂ ਘਰ ਦੇ ਖਰਚੇ ਰੁਕਦੇ ਆ, 7 ਮਹੀਨੇ ਬਹੁਤ ਵੱਡੇ ਹੁੰਦੇ ਆ। ਸਾਨੂੰ ਦੁੱਧ ਵਾਲੇ ਦੁੱਧ ਦੇਣ ਤੋਂ, ਰਾਸ਼ਨ ਵਾਲੇ ਰਾਸ਼ਨ ਦੇਣ ਤੋਂ ਵੀ ਬੰਦ ਕਰਦੇ ਜਾ ਰਹੇ ਆ ਵੀ ਤੁਸੀਂ ਤਾਂ ਗੈਸਟ ਫੈਕਲਟੀ ਹੋਣ ਵੀ ਤੁਹਾਨੂੰ ਤਾਂ ਤਨਖਾਹ ਨਹੀਂ ਮਿਲਣੀ ਹੈਗੀ।
ਕਿਸੇ ਟਾਈਮ ਧਰਨਿਆਂ ਤੋਂ ਸਰਕਾਰ ਖੜੀ ਹੋਈ ਸੀ, ਉਹਨਾਂ ਨੇ ਕਿਹਾ ਸੀ ਤੁਹਾਨੂੰ ਅਧਿਕਾਰ ਦਿਵਾਵਾਂਗੇ, ਪਰ ਹੁਣ ਕੀ ਲੱਗਦਾ ਕੀ ਹੋ ਗਿਆ ਇਹ ਜਿਹਾ?
ਇਹ ਮੈਂ ਤੁਸੀਂ ਕਹਿ ਲਓ ਵੀ ਜਦੋਂ ਕਹਿੰਦੇ ਨਾ ਵੀ ਕਹਿੰਦਾ ਪਰਮਾਤਮਾ ਕੁਝ ਵੀ ਕਰਦਾ ਨਾ, ਤਾਂ ਉਹ ਬੰਦੇ ਦੀ ਬੁੱਧੀ ਮਾਰ ਦਿੰਦਾ, ਮੱਤ ਮਾਰ ਦਿੰਦਾ। ਸੋ ਮੈਨੂੰ ਲੱਗਦਾ ਕਿ ਹੁਣ ਇਹ ਜਿਹੜਾ ਸਰਕਾਰ ਦੀ ਬਦਨਾਮੀ ਸਰਕਾਰ ਦੇ ਆਪਣੇ ਹੀ ਜਿਹੜੇ ਐਮਐਲਏ ਜਾਂ ਮੰਤਰੀ ਕਰਨ ਲੱਗੇ ਹੋਏ ਨੇ, ਠੀਕ ਹੈ। ਤਾਂ ਜੇ ਇਹੋ ਜਿਹਾ ਹੁੰਦਾ, ਮੈਂ ਇੱਥੇ 14 ਤਰੀਕ ਨੂੰ ਇੱਥੇ ਆਪਣੇ ਪਾਵਰ ਹਾਊਸ ਦੇ ਵਿੱਚ ਮੰਤਰੀ ਹਰਜੋਤ ਸਿੰਘ, ਜਿਹੜੇ ਹਰਭਜਨ ਸਿੰਘ ਈਟੀਓ ਜੀ ਨੂੰ ਮਿਲ ਕੇ ਆਇਆ, ਪਟਿਆਲਾ ਦਾ ਐਮਐਲਏ ਸਾਹਿਬ ਜਿਹੜੇ ਹੈਗਾ ਅਜੀਤਪਾਲ ਸਿੰਘ ਕੋਹਲੀ, ਉਹਨਾਂ ਨੂੰ ਮਿਲ ਕੇ ਆਏ ਆ। ਪੂਰਾ ਪਟਿਆਲਾ ਦਾ ਪ੍ਰਸ਼ਾਸਨ, ਡੀਸੀ ਸਾਹਿਬ ਉੱਥੇ, ਐਸਡੀਐਮ ਸਾਹਿਬ, ਸਾਰੇ ਉੱਥੇ ਪ੍ਰਸ਼ਾਸਨ ਬੈਠਾ ਸੀਗਾ। ਉਹਨਾਂ ਨੂੰ ਕਹਿ ਕੇ ਆਏ ਵੀ ਸਾਡਾ ਕਸੂਰ ਦੱਸੋ ਕੀ ਹੈ, ਸਾਡੀ ਸੈਲਰੀ ਕਿਉਂ ਨਹੀਂ ਪਾ ਰਿਹਾ ਹੈ? ਤਾਂ ਉਹ ਨਾ ਤਾਂ ਪਟਿਆਲੇ ਦੇ ਪ੍ਰਸ਼ਾਸਨ ਵੱਲੋਂ, ਨਾ ਮਹਿੰਦਰਾ ਕਾਲਜ ਦੇ ਪ੍ਰਸ਼ਾਸਨ ਵੱਲੋਂ ਤੇ ਨਾ ਹੀ ਸਰਕਾਰ ਤੇ ਉਚੇਰੀ ਸਿੱਖਿਆ ਵਿਭਾਗ ਦੇ ਇਸ ਤਰ੍ਹਾਂ ਕੋਈ ਕੰਨ ਤੇ ਜੂੰ ਸਰਕ ਰਹੀ ਹੈ, ਜਿਸ ਤੋਂ ਇਹਨਾਂ ਦੀ ਸਿੱਖਿਆ ਕ੍ਰਾਂਤੀ ਦਾ ਜਿਹੜਾ ਪਰਦਾ ਜ਼ਾਹਰ ਹੁੰਦਾ। ਇੱਕ ਪਾਸੇ ਭਗਵੰਤ ਮਾਨ ਸਾਹਿਬ ਬੜੇ ਗਰਵ ਨਾਲ ਕਹਿੰਦੇ ਮੈਂ ਇੱਕ ਮਾਸਟਰ ਦਾ ਮੁੰਡਾ ਹੈ। ਜੇ ਮਾਸਟਰ ਦੇ ਮੁੰਡਿਆਂ ਵੀ ਅੱਜ ਤੋਂ ਬਾਅਦ ਕਦੇ ਵੀ ਡਾਂਗਾਂ ਨਹੀਂ ਚੱਲਣਗੀਆਂ, ਤਾਂ ਅਸੀਂ ਮਾਸਟਰ ਹੁੰਦੇ ਹੋ ਅਸੀਂ ਇੱਥੇ ਧਰਨਿਆਂ ਤੇ ਬੈਠੇ, ਸਾਡਾ ਦਿਲ ਨਹੀਂ ਕਰਦਾ। ਹਾਇਰ ਐਜੂਕੇਸ਼ਨ ਦੇ ਵਿੱਚ ਅਸੀਂ ਨੰਬਰ ਜਿਹੜੇ ਏ ਕਲਾਸ ਗਜ਼ਟਡ ਪੋਸਟ ਦੇ ਉੱਤੇ ਬਹਿ ਕੇ ਸਾਡਾ ਨਹੀਂ ਦਿਲ ਕਰਦਾ ਅਸੀਂ ਧਰਨਿਆਂ ਦੇ ਉੱਤੇ ਬੈਠੀਏ, ਮੁਜ਼ਾਹਰੇ ਕਰੀਏ। ਸਾਡਾ ਵੀ ਦਿਲ ਕਰਦਾ ਅਸੀਂ ਆਈਏ, ਵਿਦਿਆਰਥੀਆਂ ਨੂੰ ਪੜ੍ਹਾਈਏ, ਟੌਰ ਨਾਲ ਆਈਏ ਤੇ ਟੌਰ ਨਾਲ ਜਾਈਏ, ਪਰ ਮਜਬੂਰ ਕਰ ਰਹੀ ਹੈ ਸਰਕਾਰ ਸਾਨੂੰ ਅਜਿਹਾ ਕੁਝ ਕਰਨ ਲਈ। ਸਾਡੀ ਇਹ ਅਪੀਲ ਹੈ ਆਪਣੇ ਸਾਡੇ ਹਾਇਰ ਐਜੂਕੇਸ਼ਨ ਮਿਨਿਸਟਰ ਤੇ ਮੁੱਖ ਮੰਤਰੀ ਸਾਹਿਬ ਤੋਂ, ਕੱਲ੍ਹ ਨੂੰ ਉਰੇ ਆ ਰਹੇ ਹੈ, ਕੱਲ੍ਹ ਨੂੰ ਉਰੇ ਆ ਰਹੇ, ਸਾਨੂੰ ਲੈਟਰਾਂ ਅੱਜ ਹੀ ਜਾਰੀ ਹੋ ਗਈਆਂ, ਜੇ ਤੁਸੀਂ ਕੁਝ ਅਨੁਸ਼ਾਸਨ ਕੀ ਅਧੀਨਤਾ ਕੀਤੀ ਤੁਹਾਨੂੰ ਚੱਕ ਲਿਆ ਜਾਊਗਾ। ਵੀ ਅਸੀਂ ਕੋਈ ਟੈਰਰਿਸਟ ਹੈ, ਅਸੀਂ ਕੋਈ ਗੈਂਗਸਟਰ ਹੈ ਜਾਂ ਅਸੀਂ ਕੋਈ ਹੋਰ, ਅਸੀਂ ਇਸੀ ਕਾਲਜ ਦਾ ਹਿੱਸਾ ਭਾਈ। ਅਸੀਂ ਕਿ ਸਾਨੂੰ ਅੱਜ ਤਨਖਾਹ ਜਾਰੀ ਕਰ ਦਿਓ, ਅਸੀਂ ਤਾਂ 3 ਦਿਨ ਹੋ ਗਏ ਇੱਥੇ ਬੈਠੇ ਹਾਂ, ਅਸੀਂ ਤਾਂ ਤੁਹਾਡੀ ਉਮੀਦ ਤੇ ਬੈਠੇ ਹਾਂ ਵੀ ਤੁਹਾਡੇ ਕੰਨ ਦੇ ਉੱਤੇ ਕੋਈ ਜੂੰ ਸੀਗੇ, ਤੁਸੀਂ ਸਾਡੀ ਅੱਜ ਤਨਖਾਹ ਜਾਰੀ ਕਰੋ। ਸਾਨੂੰ ਕੀ ਲੋੜ ਹੈ ਇੱਥੇ ਕੱਲ੍ਹ ਨੂੰ ਆ ਕੇ ਅਸੀਂ ਵੀ ਆ ਕੇ ਇੱਥੇ ਕੋਈ ਚੰਗੇ ਸੋਹਣੇ ਕੱਪੜੇ ਪਾ ਕੇ ਇੱਥੇ ਫੋਟੋਆਂ ਖਿਚਾਈਏ। ਸੋ ਮੁੱਖ ਮੰਤਰੀ ਸਾਹਿਬ ਆ ਰਹੇ, ਸਾਨੂੰ ਤਾਂ ਇਹ ਵੀ ਮਤਲਬ ਇੱਕ ਦਹਿਸ਼ਤ ਸਾਡੇ 'ਚ ਪੈਦਾ ਕਰਤੀ ਸਾਡੀ ਫੈਕਲਟੀ ਦੇ ਵਿੱਚ, ਤੁਸੀਂ ਮਿਲ ਨਹੀਂ ਸਕਦੇ। ਹੋ ਸਕਦਾ ਸਾਨੂੰ ਕੱਲ੍ਹ ਨੂੰ ਕਾਲਜ ਆਉਣ ਵੀ ਨਾ ਦਿੱਤਾ ਜਾਵੇ, ਜਾਂ ਹੋ ਸਕਦਾ ਕਿ ਹੁਣੀ ਥੋੜ੍ਹੀ ਦੇਰ ਬਾਅਦ ਪੁਲਿਸ ਬੁਲਾ ਕੇ ਸਾਨੂੰ ਚੱਕ ਲਿਆ ਜਾਵੇ, ਠੀਕ ਹੈ।
ਸਰ, ਮੇਰਾ ਇੱਕ ਸਵਾਲ ਹੈ ਕਿ ਮਾਪਿਆਂ ਤੋਂ ਬਾਅਦ ਜਿਹੜੇ ਅਧਿਆਪਕ ਹੁੰਦੇ ਨੇ, ਬੱਚਿਆਂ ਨੂੰ ਸਿੱਖਿਆ ਦਿੰਦੇ ਨੇ, ਕੀ ਲੱਗਦਾ ਕਾਲਜ ਦੇ ਵਿੱਚ ਜਿਹੜਾ ਤੁਹਾਡਾ ਧਰਨਾ ਚੱਲ ਰਿਹਾ, ਇਹਦਾ ਕੋਈ ਇਫੈਕਟ ਬੱਚਿਆਂ ਤੇ ਨਹੀਂ ਪਊਗਾ?
ਦੇਖੋ ਜੀ, ਸਿੱਧਾ ਸਿੱਧਾ ਬੱਚਿਆਂ ਤੇ ਇਫੈਕਟ ਪਊਗਾ। ਉਚੇਰੀ ਸਿੱਖਿਆ ਵਿਭਾਗ ਕਹਿਣ ਨੂੰ ਇੱਕ ਨਾਰਾ ਹੋ ਗਿਆ ਸਿੱਖਿਆ ਕ੍ਰਾਂਤੀ, ਪਰ ਉਚੇਰੀ ਸਿੱਖਿਆ ਵਿਭਾਗ ਮੈਨੂੰ ਲੱਗਦਾ ਕਿ ਲੰਬੇ ਸਮੇਂ ਤੋਂ ਖੋਖਲਾ ਹੋ ਚੁੱਕਿਆ ਹੈ। 2002 ਦੇ ਵਿੱਚ ਰਵੀ ਸਿੱਧੂ ਕੇਸ ਦੀ ਇੱਕ ਭਰਤੀ ਹੋਈ ਸੀਗੀ ਤੇ ਉਹ ਰਵੀ ਸਿੱਧੂ ਕੇਸ ਹੋ ਗਿਆ, ਉਸ ਤੋਂ ਬਾਅਦ ਕੋਈ ਭਰਤੀ ਨਹੀਂ ਹੋਈ। ਸਭ ਤੋਂ ਵੱਡੀ ਤਾਂ ਇੱਕ ਮੁਸੀਬਤ ਸਾਡੇ ਲਈ ਇਹ ਹੈ ਤੇ ਜਿਹਦੇ ਕਰਕੇ ਅਸੀਂ ਐਡਾ ਮਤਲਬ ਐਜੂਕੇਸ਼ਨ ਜਿਹੜੀਆਂ ਪ੍ਰਾਪਤ ਕਰਨ ਤੋਂ ਬਾਅਦ ਵੀ ਅਸੀਂ ਇੱਥੇ ਤੱਕ ਅੱਜ ਤੱਕ ਕੱਚੇ ਦੇ ਕੱਚੇ ਰੁਲਦੇ ਫਿਰਦੇ ਆ ਤੇ ਇਹਨਾਂ ਨੇ ਡੰਗ ਟਪਾਉਣ ਲਈ ਸਾਨੂੰ ਰੱਖ ਲਿਆ ਤੇ ਅੱਜ ਤੱਕ 15-20 ਸਾਲ ਹੋ ਗਏ ਸਾਡਾ ਸ਼ੋਸ਼ਣ ਹੋ ਰਿਹਾ। ਸ਼ੋਸ਼ਣ ਹੀ ਹੋ ਰਿਹਾ ਕਿਉਂਕਿ ਜੇ ਇੱਕ ਪ੍ਰੋਫੈਸਰ ਜਿਹੜਾ ਲੱਗਦਾ ਉਹਦੀ ਤਨਖਾਹ ਲੱਖ, 1.5 ਲੱਖ, 2 ਲੱਖ ਰੁਪਇਆ ਤਨਖਾਹ ਹੈ ਤੇ ਸਾਨੂੰ ਕੀ ਦੇ ਰਿਹਾ? 30,000, 40,000 ਰੁਪਇਆ। ਤੇ ਜੇ 40,000 ਰੁਪਇਆ ਜਾਂ 30,000 ਰੁਪਇਆ ਵੀ ਜਿਹੜਾ ਸਾਨੂੰ ਦੇਣਾ, ਜੋ 7 ਮਹੀਨੇ ਨਾ ਮਿਲੇ ਤਾਂ ਤੁਸੀਂ ਆਪਣੇ ਆਪ ਦੇ ਵਿੱਚ ਸੋਚ ਸਕਦੇ ਹੋ ਕਿ ਇੰਨਾ ਤਸੱਦਦ ਹੈ। ਤੁਸੀਂ ਬੱਚਿਆਂ ਦੀ ਗੱਲ ਕੀਤੀ ਸੀ, ਇਹ ਬੱਚਿਆਂ ਨੂੰ ਪੜ੍ਹਾਉਂਦੇ ਹੋਏ ਸਾਨੂੰ ਇੰਨੇ ਇੰਨੇ ਸਾਲ ਹੋ ਗਏ ਆ, ਠੀਕ ਹੈ। ਤੇ ਜੇ ਇਹ ਬੱਚੇ ਜਦੋਂ ਇੱਥੇ ਆਉਂਦੇ ਆ, ਦੇਖਦੇ ਵੀ ਸਾਡੇ ਪ੍ਰੋਫੈਸਰ ਇੱਥੇ ਧਰਨਿਆਂ ਤੇ ਬੈਠੇ, ਉਹਨਾਂ ਦੇ ਦਿਲਾਂ ਦੇ, ਉਹਨਾਂ ਦੇ ਦਿਮਾਗ ਦੇ ਉੱਤੇ ਕੀ ਅਸਰ ਹੋਊਗਾ? ਇੱਕ ਪਾਸੇ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਲੋਕ ਬਾਹਰ ਛੱਡ ਛੱਡ ਕੇ ਆਉਣ ਲੱਗ ਗਏ ਵਾਪਸ ਇੰਡੀਆ ਦੇ ਵਿੱਚ, ਵੀ ਇੱਥੇ ਇੰਨੀਆਂ ਨੌਕਰੀਆਂ ਹੋ ਗਈਆਂ। ਭਾਈ ਜਿਹੜੇ ਇੱਥੇ ਨੌਕਰੀਆਂ ਕਰ ਰਹੇ, ਜਿਹੜੇ ਇੱਥੇ ਵਿਦਿਆਰਥੀਆਂ ਨੂੰ ਪੜ੍ਹਾ ਰਹੇ, ਉਹਨਾਂ ਦਾ ਹਾਲ ਦੇਖ ਲਓ, ਉਹਨਾਂ ਦੀ ਗੱਲ ਸੁਣ ਲਓ। ਮੈਨੂੰ ਨਹੀਂ ਲੱਗਦਾ ਕਿ ਸੀਐਮ ਸਾਹਿਬ ਤੱਕ ਜਾਂ ਉਚੇਰੀ ਸਿੱਖਿਆ ਵਿਭਾਗ ਜਾਂ ਉਚੇਰੀ ਸਿੱਖਿਆ ਮੰਤਰੀ ਸਾਡੀ 3 ਦਿਨ ਹੋ ਗਏ ਗੱਲ ਨਹੀਂ ਪਹੁੰਚੀ। ਇਹਨਾਂ ਦਾ ਜਿਹੜਾ ਮੀਡੀਆ ਤੰਤਰ ਜਾਂ ਇਹਨਾਂ ਦਾ ਜਿਹੜਾ ਇੰਟੈਲੀਜੈਂਸ ਇੰਨਾ ਪਰਪੱਕ ਹੈ ਕਿ ਮਿੰਟ ਮਿੰਟ ਦੀ ਖਬਰ ਇਹਨਾਂ ਕੋਲ ਜਾਂਦੀ ਹੈ, ਕਿਉਂਕਿ ਇੱਕ ਇਹ ਧਰਨਿਆਂ ਤੋਂ ਜਾਂ ਮੀਡੀਆ ਤੋਂ ਉੱਠੇ ਹੋਏ ਲੋਕ ਹੀ ਨੇ ਤੇ ਅੱਜ ਇਹ ਸਾਡਾ ਇਹ ਜਿਹਾ ਹਾਲ ਕਰ ਰਹੇ ਹੈ। ਤਾਂ ਸਾਡੀ ਸਿੱਧੀ ਸਿੱਧੀ ਇੱਕ ਬੇਨਤੀ ਵੀ ਹੈ, ਚੇਤਾਵਨੀ ਵੀ ਹੈ ਵੀ ਫਿਰ ਵੱਡੇ ਵੱਡੇ ਰਾਜੇ ਰੰਕ ਵੱਡੇ ਵੱਡੇ ਹੋ ਕੇ ਚਲੇ ਗਏ ਹੈ, ਠੀਕ ਹੈ। ਤੁਹਾਨੂੰ ਪੰਜਾਬ ਦੇ ਜਿਹੜੇ ਲੋਕਾਂ ਨੇ, ਆਮ ਪਬਲਿਕ ਨੇ, ਦੇਸ਼ ਤੁਹਾਨੂੰ ਦੇਖ ਰਿਹਾ ਹੈ, ਠੀਕ ਹੈ, ਵੀ ਤੁਹਾਨੂੰ ਇਹ 92 ਸੀਟਾਂ ਦਵਾਈਆਂ ਸੀ, ਤੁਸੀਂ ਲੋਕਾਂ ਦਾ ਭਲਾ ਕਰੋ, ਪੰਜਾਬ ਦਾ ਭਲਾ ਕਰੋ। ਅਸੀਂ ਪੰਜਾਬ ਦੇ ਧੀਆਂ ਪੁੱਤ ਹੈ, ਪੰਜਾਬ ਦੇ ਬੱਚੇ ਹੈ, ਤੁਹਾਡੇ ਆਪਣੇ ਹੈ, ਸਾਡੇ ਨਾਲ ਇਸ ਤਰ੍ਹਾਂ ਦਾ ਮਤਰੇਈ ਮਾਂ ਦਾ ਜਿਹੜਾ ਸਲੂਕ ਜਿਹੜਾ ਨਾ ਕੀਤਾ ਜਾਵੇ, ਠੀਕ ਹੈ। ਸੋ ਸਾਡੀਆਂ ਇੱਕੋ ਹੀ ਬੇਨਤੀ ਹੈ ਕਿ ਸਾਡੀ ਤਨਖਾਹ ਜਿਹੜੀ ਹੈ ਜਲਦ ਤੋਂ ਜਲਦੀ 180 ਜਿਹੜੇ ਸਾਥੀਆਂ ਦੀ ਜਾਰੀ ਕੀਤੀ ਜਾਵੇ।
ਧੰਨਵਾਦ ਜੀ। ਜਿਵੇਂ ਤੁਸੀਂ ਸੁਣਿਆ ਕਿ ਗੈਸਟ ਫੈਕਲਟੀ ਅਧਿਆਪਕਾਂ ਦਾ ਕਹਿਣਾ ਹੈ ਕਿ ਸਾਡੀਆਂ ਤਨਖਾਹਾਂ 7 ਮਹੀਨੇ ਤੋਂ ਪਈਆਂ ਨਹੀਂ ਨੇ, ਜਿਸ ਨੂੰ ਲੈ ਕੇ ਸਾਡਾ ਬਹੁਤ ਘਰ ਦਾ ਗੁਜ਼ਾਰਾ ਕਰਨਾ ਮੁਸ਼ਕਿਲ ਹੋਇਆ ਪਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਵੱਲੋਂ ਆਪਣੇ ਐਲਾਨ ਕਰੇ ਜਾ ਰਹੇ ਨੇ। ਗੱਲਬਾਤ ਕਰੀ ਗਈ ਸੀ ਸਾਡੇ ਨਾਲ ਤੇ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਕਰੀ ਜਾ ਰਹੀ ਹੈ। ਬਿਲਕੁਲ ਇਹ ਧਰਨਾ ਮਹਿੰਦਰਾ ਕਾਲਜ ਦੇ ਪ੍ਰਿੰਸੀਪਲ ਦਫ਼ਤਰ ਦੇ ਬਾਹਰ ਲੱਗਿਆ ਪਿਆ। ਜਾਣਕਾਰੀ ਮਿਲੀ ਇਹਨਾਂ ਦੇ ਵੱਲੋਂ ਕਿ ਕੱਲ ਸੀਐਮ ਭਗਵੰਤ ਸਿੰਘ ਮਾਨ ਜੀ ਆ ਰਹੇ ਨੇ ਤੇ ਇਹਨਾਂ ਨੂੰ ਇਹ ਵੀ ਕਹਿ ਦਿੱਤਾ ਕਿ ਜੇ ਕੋਈ ਅਨੁਸ਼ਾਸਨ ਦੇ ਵਿੱਚ ਕਮੀ ਆਉਂਦੀ ਹੈ ਤਾਂ ਇਹਨਾਂ ਤੇ ਕਾਰਵਾਈ ਵੀ ਹੋ ਸਕਦੀ ਆ। ਹੋਰ ਵੀ ਅਪਡੇਟਸ ਲਈ ਜੁੜੇ ਰਹੋ ਪੰਜਾਬੀ ਲੋਕ ਦੇ ਨਾਲ।